ਇਸ ਵੇਲੇ ਦੀ ਵੱਡੀ ਖਬਰ Amritpal Singh ਖਾਲਸਾ ਉਹਨਾਂ ਨਾਲ ਜੁੜੀ ਹੋਈ ਹੈ। ਦਰਸ਼ਕਾਂ ਨੂੰ ਅਪੀਲ ਕਰਦੇ ਹਾਂ ਵੀ ਆਪਣੇ ਕੀਮਤੀ ਸਮੇਂ ਚੋਂ ਸਮਾਂ ਕੱਢ ਕੇ ਸਾਡੇ ਨਾਲ ਜੁੜ ਜਾਓ ਤਾਂ ਜੋ ਇਹ ਮੋਸਟ ਇੰਪੋਰਟੈਂਟ ਇਨਫੋਰਮੇਸ਼ਨ ਹੈ ਜਿਹੜੀ ਤੁਹਾਡੇ ਤੱਕ ਪਹੁੰਚਾਈ ਜਾਵੇ। ਅੰਮ੍ਰਿਤਪਾਲ ਸਿੰਘ ਦਾ ਨਾਮ ਪੰਜਾਬ ਦੇ ਗਲਿਆਰਿਆਂ ਦੇ ਵਿੱਚ, ਸਿਆਸਤ ਦੇ ਵਿੱਚ ਮੁੜ ਤੋਂ ਚਰਚਾ 'ਚ ਛਿੜਿਆ ਹੋਇਆ, ਕਿਉਂਕਿ ਜਦੋਂ ਦਾ ਉਹਨਾਂ ਨੇ ਖਡੂਰ ਸਾਹਿਬ ਤੋਂ ਆਜ਼ਾਦ ਉਮੀਦਵਾਰ ਵਜੋਂ ਚੋਣ ਲੜਨ ਦਾ ਐਲਾਨ ਕੀਤਾ, ਉਦੋਂ ਤੋਂ ਅੰਮ੍ਰਿਤਪਾਲ ਸਿੰਘ ਦਾ ਨਾਮ ਪੰਜਾਬ ਦੇ ਵਿੱਚ ਮੁੜ ਤੋਂ ਚਰਚਾ ਦਾ ਵਿਸ਼ਾ ਬਣਿਆ ਹੋਇਆ। ਤੇ ਹੁਣ ਵੱਡਾ ਸਵਾਲ ਜਿਹੜਾ ਉਹ ਖੜਾ ਹੋ ਗਿਆ ਆ ਕੇ ਵੀ ਕੀ ਅੰਮ੍ਰਿਤਪਾਲ ਸਿੰਘ ਹੁਣ ਜੇਲ੍ਹ ਤੋਂ ਬਾਹਰ ਆਉਣ ਲੱਗੇ ਨੇ, ਕਿਉਂਕਿ ਅੰਮ੍ਰਿਤਪਾਲ ਸਿੰਘ ਹੋਣਾਂ ਨੇ ਹਾਈ ਕੋਰਟ ਦਾ ਰੁਖ ਕੀਤਾ, ਨਾਮਜ਼ਦਗੀ ਦਾਖਲ ਕਰਨ ਦੇ ਲਈ ਹਾਈ ਕੋਰਟ ਦਾ ਰੁਖ ਕੀਤਾ। ਹਾਈ ਕੋਰਟ ਦੇ ਵਿੱਚ ਇੱਕ ਐਪਲੀਕੇਸ਼ਨ ਦੇ ਜ਼ਰੀਏ ਉਹਨਾਂ ਨੇ ਹਵਾਲਾ ਦਿੱਤਾ ਵੀ ਜਿਹੜੀ ਨਾਮਜ਼ਦਗੀ ਆ ਉਹ ਭਰਨ ਦੇ ਲਈ ਉਹਨਾਂ ਨੂੰ ਆਰਜੀ ਰਿਹਾਈ ਜਿਹੜੀ ਅੰਮ੍ਰਿਤਪਾਲ ਸਿੰਘ ਹੋਣਾਂ ਨੇ ਮੰਗੀ ਹੈ। ਇਸ ਦੇ ਵਿੱਚ ਹਾਈ ਕੋਰਟ ਆਪਣਾ ਕੀ ਫੈਸਲਾ ਸੁਣਾਉਂਦਾ, ਪ੍ਰੋਵੀਜ਼ਨਸ ਕੀ ਨੇ, ਉਹ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ। ਸੋ ਮੈਂ ਦਰਸ਼ਕਾਂ ਨੂੰ ਅਪੀਲ ਕਰੂੰਗਾ ਇਸ ਮਾਮਲੇ ਦੇ ਬਾਬਤ ਆਪਣੀ ਕੀਮਤੀ ਰਾਏ ਕਮੈਂਟਾਂ ਦੇ ਜ਼ਰੀਏ ਸਾਡੇ ਨਾਲ ਜ਼ਰੂਰ ਸਾਂਝੀ ਕਰਿਓ। ਕੀ ਇਹ ਪੋਸੀਬਲ ਹੈ ਵੀ ਹੁਣ ਨਾਮਜ਼ਦਗੀ ਦਾਖਲ ਕਰਨ ਦੇ ਲਈ ਅੰਮ੍ਰਿਤਪਾਲ ਸਿੰਘ ਨੂੰ ਆਰਜੀ ਰਿਹਾਈ ਹੈ ਜਿਹੜੀ ਉਹ ਜੇਲ੍ਹ ਦੇ ਵਿੱਚੋਂ ਮਿਲ ਜਾਵੇਗੀ? ਕਿਉਂਕਿ NSA ਤਹਿਤ ਰਾਸ਼ਟਰੀ ਸੁਰੱਖਿਆ ਕਾਨੂੰਨ ਆ ਜਿਹੜਾ 1980 ਦਾ, ਉਹਦੇ ਤਹਿਤ ਅੰਮ੍ਰਿਤਪਾਲ ਸਿੰਘ ਅਤੇ ਉਹਨਾਂ ਦੇ ਸਾਥੀਆਂ ਤੇ ਲੱਗਿਆ ਹੋਇਆ ਤੇ ਉਹ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ। ਤੋਂ ਉਸ ਤੋਂ ਬਾਅਦ ਐਲਾਨ ਕੀਤਾ ਜਾਂਦਾ ਚੋਣ ਲੜਨ ਦਾ ਆਜ਼ਾਦ ਉਮੀਦਵਾਰ, ਉਹਦੇ ਵਿੱਚ ਵਿਰਸਾ ਸਿੰਘ ਵਲਟੋਹਾ ਦੀ ਐਂਟਰੀ ਹੁੰਦੀ ਹੈ, ਲਾਲਜੀਤ ਭੁੱਲਰ, ਕੁਲਬੀਰ ਜੀਰਾ, ਕਹਿ ਲਓ ਵੀ ਜਿਹੜਾ ਇੱਕ ਫਸਵਾਂ ਮੁਕਾਬਲਾ ਖਡੂਰ ਸਾਹਿਬ ਸੀਟ ਤੋਂ ਵੇਖਣ ਨੂੰ ਮਿਲ ਸਕਦਾ। ਤੇ ਪੰਜਾਬ ਦੀ ਆਵਾਮ ਤੇ ਲੋਕ ਬੜੀ ਕਹਿ ਲਓ ਵੀ ਜਿਹੜੀ ਨਿਗਾਹ ਹੈ ਉਹ ਖਡੂਰ ਸਾਹਿਬ ਸੀਟ ਤੇ ਬਣਾਈ ਹੋਈ ਹੈ। ਸੋ ਇਹ ਸਮਾਂ ਦੱਸੇਗਾ ਵੀ ਲੋਕ ਫਤਵਾ ਕਿਹਦੇ ਹੱਕ ਦੇ ਵਿੱਚ ਦਿੰਦੇ ਨੇ, ਪਰ ਆਰਜੀ ਰਿਹਾਈ ਦੇ ਲਈ ਹਾਈ ਕੋਰਟ ਦਾ ਰੁਖ ਕਰਨਾ ਤੇ ਹਾਈ ਕੋਰਟ ਦਾ ਅੱਗੇ ਕੀ ਫੈਸਲਾ ਹੋਊਗਾ ਇਹ ਆਉਣ ਵਾਲਾ ਸਮਾਂ ਦੱਸੂਗਾ। ਕੀ ਅੰਮ੍ਰਿਤਪਾਲ ਜਲਦ ਹੀ ਜੇਲ੍ਹ ਚੋਂ ਆਰਜੀ ਤੌਰ ਤੇ ਬਾਹਰ ਆ ਸਕਣਗੇ ਕਿ ਨਹੀਂ ਆ ਸਕਣਗੇ, ਇਹ ਵੀ ਵੇਖਣਾ ਹੋਵੇਗਾ। ਸਾਡੇ ਨਾਲ ਸਾਡੇ ਸੀਨੀਅਰ ਪੱਤਰਕਾਰ ਪ੍ਰਮੋਦ ਛਾਬੜਾ ਜੀ ਜੁੜ ਗਏ ਨੇ, ਉਹਨਾਂ ਦੇ ਵਿਚਾਰ ਵੀ ਜਿਹੜੇ ਆ ਉਹ ਜ਼ਰੂਰ ਲਵਾਂਗੇ ਇਸ ਦੇ ਬਾਬਤ। ਛਾਬੜਾ ਜੀ, ਆਵਾਜ਼ ਆ ਰਹੀ ਹੈ ਮੇਰੀ?
ਹਾਂਜੀ, ਆ ਰਹੀ ਹੈ ਜੀ।
ਸਰ, ਲੋਕ ਸਭਾ ਚੋਣਾਂ ਦਾ ਆਗਾਜ਼ ਹੋ ਚੁੱਕਿਆ ਤੇ ਅੰਮ੍ਰਿਤਪਾਲ ਸਿੰਘ ਦਾ ਨਾਮ ਮੁੜ ਤੋਂ ਪੰਜਾਬ ਦੇ ਗਲਿਆਰਿਆਂ ਦੇ ਵਿੱਚ, ਸਿਆਸਤ ਦੇ ਗਲਿਆਰਿਆਂ ਦੇ ਵਿੱਚ ਚਰਚਾ 'ਚ ਬਣਿਆ ਹੋਇਆ ਤੇ ਹੁਣ ਹਾਈ ਕੋਰਟ ਦਾ ਰੁਖ ਕੀਤਾ ਅੰਮ੍ਰਿਤਪਾਲ ਸਿੰਘ ਹੋਣਾਂ ਨੇ ਆਰਜੀ ਰਿਹਾਈ ਦੇ ਲਈ, ਕਿਉਂਕਿ ਨਾਮਜ਼ਦਗੀ ਦਾਖਲ ਕਰਨੀ ਹੈ। ਤਾਂ ਕੀ ਲੱਗਦਾ ਜਿਹੜਾ ਇਹ ਹਾਈ ਕੋਰਟ ਦਾ ਰੁਖ ਕੀਤਾ, ਕੋਈ ਪ੍ਰੋਵੀਜ਼ਨਸ ਹੈਗੀਆਂ ਨੇ ਵੀ ਅੰਮ੍ਰਿਤਪਾਲ ਸਿੰਘ ਦੁਬਾਰਾ ਮੁੜ ਆਰਜੀ ਤੌਰ ਤੇ ਪੰਜਾਬ 'ਚ ਦੇਖਣ ਨੂੰ ਮਿਲਣਗੇ?
ਦੇਖੋ, ਸਭ ਤੋਂ ਵੱਡੀ ਗੱਲ ਹੈ ਚਰਨ ਕਮਲ ਜੀ, ਮਾਨ ਸਾਹਿਬ, ਇਹਦੇ ਵਿੱਚ ਅੰਮ੍ਰਿਤਪਾਲ ਦੇ ਉੱਪਰ NSA ਲੱਗਿਆ ਹੋਇਆ ਹੈ।
ਜੀ।
NSA ਜਿਹੜਾ ਹੈ ਉਹ ਬੜਾ ਇੱਕ ਸੀਰੀਅਸ ਜਿਹੜਾ ਹੈ ਐਕਟ ਹੈ ਔਰ ਉਹਦੇ ਵਿੱਚ ਹਾਈ ਕੋਰਟ ਨੂੰ ਸ਼ਾਇਦ ਇਸ ਚੀਜ਼ ਦੀ, ਮੈਂ I am not sure, but ਮੈਨੂੰ ਲੱਗਦਾ ਵੀ ਹਾਈ ਕੋਰਟ ਜਿਹੜੀ ਹੈ ਵੀ ਇਹਦੇ ਵਿੱਚ ਕੈਪੇਬਲ ਨਹੀਂ ਹੈ ਕਿ ਉਹਨਾਂ ਦੀ ਇਸ ਚੀਜ਼ ਦੇ ਵਿੱਚ ਕੋਈ ਜ਼ਮਾਨਤ ਵਾਸਤੇ ਉਹਨਾਂ ਦੀ ਜਿਹੜੀ ਹੈ ਕੋਈ ਉਹਦੇ ਉੱਪਰ ਸੁਣਵਾਈ ਕਰ ਸਕੇ।
ਜੀ। ਜੀ ਜੀ।
ਸਭ ਤੋਂ ਪਹਿਲਾਂ ਮੈਨੂੰ ਜਿੱਥੋਂ ਤੱਕ ਮੈਨੂੰ ਲੱਗਦਾ ਹੈ ਕਿ NSA ਕੋਲੋਂ ਇਹਨਾਂ ਨੇ for the time being 48 hours ਵਾਸਤੇ ਜਾਂ 24 ਆਵਰਸ ਵਾਸਤੇ ਪਰਮਿਸ਼ਨ ਲੈ ਕੇ ਔਰ ਉਹ NSA permission ਦਿੰਦੀ ਹੈ ਤਾਂ ਫਿਰ ਹਾਈ ਕੋਰਟ ਜਿਹੜੀ ਹੈ ਉਹ ਇਹਦੇ ਉੱਤੇ ਸੁਣਵਾਈ ਕਰ ਸਕਦੀ ਹੈ। ਅਦਰਵਾਈਜ਼ ਕੀ ਹੋਏਗਾ ਕਿ ਇਹਨਾਂ ਦੀ ਨੋਮੀਨੇਸ਼ਨ ਜੇਲ੍ਹ ਦੇ ਵਿੱਚ ਹੋ ਸਕਦੀ ਹੈ। ਉਹਦੇ ਵਾਸਤੇ ਕੋਈ ਜ਼ਰੂਰੀ ਨਹੀਂ ਹੈ ਕਿ ਇਹਨਾਂ ਨੂੰ ਇੱਥੇ ਆਉਣਾ ਪਏਗਾ। ਇਹ ਇੱਕ ਐਪਲੀਕੇਸ਼ਨ ਲਗਾ ਸਕਦੇ ਆ। ਉਸ ਐਪਲੀਕੇਸ਼ਨ ਦੇ ਅੰਤਰਗਤ ਜਿਹੜੀ ਹੈ ਸਰਕਾਰੀ ਪ੍ਰਤੀਨਿਧੀ ਹੈ, ਜਿਹੜੇ ਗਵਰਨਮੈਂਟ ਦੇ ਰਿਪਰੈਜ਼ੈਂਟੇਟਿਵ ਹੈ, ਉਹ ਜਾ ਕੇ ਜੇਲ੍ਹ ਦੇ ਵਿੱਚ ਇਹਨਾਂ ਦਾ ਫਾਰਮ ਰਿਸੀਵ ਕਰਾ ਸਕਦੇ ਆ ਔਰ ਉੱਥੇ ਹੀ ਇਹਨਾਂ ਦੀ ਜਿਹੜੀ ਹੈ ਵੀ ਇਹ ਸੰਵਿਧਾਨ ਦੇ ਵਿੱਚ ਵਿਸ਼ਵਾਸ ਦੀ ਜਿਹੜੀ ਸਹੁੰ ਵੀ ਨਾਲ ਇੱਕ ਚੱਕਣੀ ਹੁੰਦੀ ਹੈ, ਉਹ ਵੀ ਲਈ ਜਾ ਸਕਦੀ ਹੈ।
ਜੀ।
ਹਾਈ ਕੋਰਟ ਸ਼ਾਇਦ, ਬਟ not ਸ਼ੋਰ, ਮੇਰੇ ਖਿਆਲ ਨਾਲ ਉਹ ਕੈਪੇਬਲ ਨਹੀਂ ਹੈ ਇਹਦੇ ਵਿੱਚ ਵੀ ਉਹ NSA ਦੀ ਇਜਾਜ਼ਤ ਤੋਂ ਬਿਨਾਂ ਹਾਈ ਕੋਰਟ ਵੀ ਕਰ ਸਕਦੀ
ਚੋਣਾਂ ਦੇ ਵਿੱਚ ਕੋਈ ਰਾਹ ਦਾ ਰੋੜਾ ਬਣ ਸਕਦੀ ਹੈ ਇਹ ਚੀਜ਼ ਵੀ ਉਹਨਾਂ ਤੇ NSA ਲੱਗੀ ਹੋਈ ਹੈ, ਜੇਲ੍ਹ 'ਚ ਬੰਦ ਨੇ? ਕਿਉਂਕਿ ਜੇ ਆਪਾਂ ਥੋੜ੍ਹਾ ਜਿਹਾ ਪਾਸਟ ਤੇ ਝਾਤੀ ਮਾਰਦੇ ਹਾਂ ਤਾਂ ਸਿਮਰਨਜੀਤ ਸਿੰਘ ਮਾਨ ਤੇ ਹੋਰ ਵੀ ਕਈ ਆਗੂ ਨੇ ਜਿਹੜੇ ਜੇਲ੍ਹ ਦੇ ਵਿੱਚੋਂ ਚੋਣ ਲੜ ਵੀ ਚੁੱਕੇ ਨੇ ਤੇ ਜਿੱਤ ਵੀ ਚੁੱਕੇ ਨੇ। ਸੋ ਇਹ ਕੋਈ ਮਤਲਬ ਇਹਨਾਂ ਦੇ ਲਈ ਮੁਸ਼ਕਲ ਖੜੀ ਕਰ ਸਕਦਾ?
ਨਹੀਂ।
ਜੀ
ਜੇਲ੍ਹ ਦੇ ਵਿੱਚੋਂ ਚੋਣ ਲੜਨ ਵਿੱਚ ਕੋਈ ਦਿੱਕਤ ਨਹੀਂ ਹੈ, ਨੋਮੀਨੇਸ਼ਨ ਭਰਨ ਵਿੱਚ ਕੋਈ ਦਿੱਕਤ ਨਹੀਂ ਹੈ, ਲੇਕਿਨ ਜਿਸ ਤਰ੍ਹਾਂ ਇਹ ਕਹਿ ਰਹੇ ਹੈ ਕਿ ਛੋਟੀ ਜਿਹੀ ਜ਼ਮਾਨਤ ਦਿੱਤੀ ਜਾਵੇ ਕੁਝ ਦਿਨਾਂ ਦੀ ਜਾਂ ਕੁਝ ਘੰਟਿਆਂ ਦੀ, ਵੀ ਚੋਣ ਪ੍ਰਚਾਰ ਵੀ ਕੀਤਾ ਜਾਏ ਜਾਂ ਚੋਣ ਨੋਮੀਨੇਸ਼ਨ ਜਿਹੜੀ ਹੈ ਭਰੀ ਜਾਵੇ, ਉਹਦੇ ਵਾਸਤੇ ਇਹਦੀ ਜ਼ਰੂਰਤ ਨਹੀਂ ਹੈ ਜ਼ਮਾਨਤ ਦੀ।
ਜੀ ਜੀ।
ਔਰ NSA ਦੀ ਪਰਮਿਸ਼ਨ ਤੋਂ ਬਿਨਾਂ ਹਾਈ ਕੋਰਟ ਜਿਹੜੀ ਹੈ ਮੇਰੇ ਖਿਆਲ ਨਾਲ ਉਹ ਨਹੀਂ ਕਰੇਗੀ ਇਹਦੇ ਉੱਪਰ ਸੁਣਵਾਈ ਕਿਸੇ ਵੀ ਤਰ੍ਹਾਂ ਦੀ, ਕਿਉਂਕਿ ਸਾਨੂੰ ਡਾਕੂਮੈਂਟੇਸ਼ਨ ਤਾਂ ਪੂਰੀ ਕਰਨੀ ਪਏਗੀ। ਜਿੰਨੀ ਦੇਰ ਤੱਕ ਡਾਕੂਮੈਂਟੇਸ਼ਨ ਪੂਰੀ ਨਹੀਂ ਹੁੰਦੀ ਹੈ, ਉਨੀ ਦੇਰ ਤੱਕ ਹਾਈ ਕੋਰਟ ਦੇ ਵਿੱਚ ਰਿਸੀਵ ਵੀ ਨਹੀਂ ਹੁੰਦੀ ਹੈ ਐਪਲੀਕੇਸ਼ਨ, ਮੇਰਾ ਖਿਆਲ ਹੈ ਜਿੱਥੋਂ ਤੱਕ ਮੈਨੂੰ ਲੱਗਦਾ ਹੈ।
ਜੀ ਜੀ
ਲੇਕਿਨ ਨੋਮੀਨੇਸ਼ਨ ਭਰਨ ਦੇ ਵਿੱਚ ਕੋਈ ਦਿੱਕਤ ਨਹੀਂ ਆਏਗੀ, ਜੇਲ੍ਹ ਦੇ ਵਿੱਚ ਬੈਠ ਕੇ ਵੀ ਆਵਦੀ ਨੋਮੀਨੇਸ਼ਨ ਇਹ ਭਰ ਸਕਦੇ ਆ ਔਰ ਉਹਦੇ ਉੱਪਰ ਜਿਹੜਾ ਹੈ ਪੂਰਾ ਉਸੇ ਜੋ ਵੀ ਜੇਲ੍ਹ ਦੇ ਵਿੱਚ ਜਾ ਕੇ ਪ੍ਰਤੀ ਅਸੀਂ ਦੇਖਦੇ ਹਾਂ ਅੱਜ ਕੱਲ ਜੇਲ੍ਹ ਦੇ ਵਿੱਚੋਂ ਵੀਡੀਓ ਕਾਨਫਰੈਂਸਿੰਗ ਦੇ ਉੱਪਰ ਸੁਣਵਾਈਆਂ ਹੁੰਦੀਆਂ ਨੇ, ਅਦਾਲਤ ਸਜ਼ਾ ਸੁਣਾਉਂਦੀ ਹੈ, ਅਦਾਲਤ ਫੈਸਲੇ ਸੁਣਾਉਂਦੀ ਹੈ ਔਰ ਜੇਲ੍ਹ ਜਿਹੜੇ ਕੋਰੀਡੋਰ ਦੇ ਅੰਦਰੋਂ ਹੀ ਸਾਰੀਆਂ ਚੀਜ਼ਾਂ ਹੁੰਦੀਆਂ ਨੇ, ਉਹਨਾਂ ਵਿੱਚ ਆਉਣ ਵਾਲੀ ਨਹੀਂ।
ਜੀ
ਇਹਨਾਂ ਨੂੰ ਨੋਮੀਨੇਸ਼ਨ ਭਰਨ ਮੇਰੇ ਖਿਆਲ ਨਾਲ ਕੋਈ ਦਿੱਕਤ ਨਹੀਂ ਆਏਗੀ।
ਜੀ, ਕਿਉਂਕਿ ਹਵਾਲਾ ਤਾਂ ਉਹਨਾਂ ਨੇ ਇਹੀ ਚੀਜ਼ ਦਾ ਦਿੱਤਾ ਵੀ ਨੋਮੀਨੇਸ਼ਨ ਭਰਨੀ ਹੈ, ਨਾਮਜ਼ਦਗੀ ਦਾਖਲ ਕਰਨ ਦੇ ਲਈ ਆਰਜੀ ਰਿਹਾਈ ਚਾਹੀਦੀ ਹੈ। ਤੇ ਸੂਬਾ ਸਰਕਾਰ ਦਾ ਇਹਦੇ ਵਿੱਚ ਕੋਈ ਰੋਲ ਹੋ ਸਕਦਾ ਹੈ?
ਜੀ।
ਕਿਉਂਕਿ ਜਿਹੜੀ NSA ਲੱਗੀ ਹੈ, ਨੈਸ਼ਨਲ ਸਿਕਿਉਰਿਟੀ ਐਕਟ, ਉਹ ਵੀ ਜਿਹੜੀ ਕਹਿ ਲਓ ਵੀ ਇੱਕ ਮੁੱਖ ਧਾਰਾ ਜਾਂ ਇੱਕ ਮੁੱਖ ਪਾਵਰ ਹੈ, ਉਹ ਸੂਬਾ ਸਰਕਾਰ ਦੇ ਹੱਥ 'ਚ ਹੁੰਦੀ ਹੈ, ਕਿਉਂਕਿ ਉਹਨਾਂ ਦੀ ਜਿਹੜੀ ਟਾਈਮ ਬੀਇੰਗ ਹੈ ਉਹ ਵੀ ਵਧਾ ਦਿੱਤਾ ਗਿਆ ਸੀ।
ਬਿਲਕੁਲ ਸੂਬਾ ਸਰਕਾਰ ਦੇ ਹੱਥ ਵਿੱਚ ਹੁੰਦਾ। ਸੂਬਾ ਸਰਕਾਰ ਦੀ ਰੈਕਮੈਂਡੇਸ਼ਨ ਦੇ ਉੱਪਰ ਹੀ ਲਗਾਈ ਜਾਂਦੀ ਕਿ ਸਾਡੇ ਸਟੇਟ ਦੇ ਵਿੱਚ ਫਲਾਣਾ ਫਲਾਣਾ ਆਦਮੀ ਜਿਹੜਾ ਹੈ ਉਹ ਇਸ ਤਰ੍ਹਾਂ ਦੇ ਕ੍ਰਾਈਮ ਦੇ ਵਿੱਚ ਹੈ ਔਰ ਉਹਦੇ ਉੱਪਰ ਆਹ ਵਾਲਾ ਐਕਟ ਲਗਾਇਆ ਜਾਵੇ। ਸੂਬਾ ਸਰਕਾਰ ਦੀ ਸਿਫਾਰਿਸ਼ ਤੇ ਹੀ ਜਿਹੜੀ ਹੈ ਉਹ ਨੈਸ਼ਨਲ ਸਿਕਿਉਰਿਟੀ ਐਕਟ ਲੱਗਦਾ। ਉਹ ਉਹਦੇ ਵਿੱਚ ਕੋਈ ਕਿਸੇ ਦੀ ਇਹ ਨਹੀਂ ਹੈ, ਨੈਸ਼ਨਲ ਸਿਕਿਉਰਿਟੀ ਐਕਟ ਸਿੱਧਾ ਨਹੀਂ ਲੱਗਦਾ।
ਜੀ।
ਹਾਂ, ਸਿੱਧਾ ਉਸ ਸੂਰਤ ਵਿੱਚ ਲੱਗਦਾ ਹੈ ਕਿ ਜਦੋਂ ਸੂਬਾ ਸਰਕਾਰ ਨੂੰ ਕਿਸੇ ਚੀਜ਼ ਦੀ ਇਨਫੋਰਮੇਸ਼ਨ ਨਾ ਹੋਵੇ, ਲੇਕਿਨ ਕੁਝ ਲੋਕ ਇਹਦੀਆਂ ਗਤੀਵਿਧੀਆਂ ਦੇ ਵਿੱਚ ਸੰਲਿਪਤ ਪਾਏ ਜਾਣ ਔਰ ਉਹਨਾਂ ਦੀ ਰਿਪੋਰਟ ਫਿਰ ਵੀ ਸੂਬਾ ਸਰਕਾਰ ਨੂੰ ਦੇਵੇਗੀ ਔਰ ਸੂਬਾ ਸਰਕਾਰ ਦੇ ਜਿਹੜੇ ਪ੍ਰਤੀਨਿਧੀ ਆ ਉਹਦੇ ਉੱਪਰ ਆਵਦੀ ਪਰਮਿਸ਼ਨ ਨਾਲ ਦੀ ਨਾਲ ਦੇ ਦਿੰਦੇ ਆ। ਇਹਦੇ ਵਿੱਚ ਕੋਈ ਰਾਜਨੀਤੀ ਵਾਲੀ ਜਾਂ ਉਹ ਗੱਲ ਨਹੀਂ ਹੈ। ਹਾਂ, ਸੂਬਾ ਸਰਕਾਰ ਦੀ ਪਰਮਿਸ਼ਨ ਜਿਹੜੀ ਹੈ ਉਹ ਜ਼ਰੂਰੀ ਹੁੰਦੀ ਹੈ ਇਹਦੇ ਵਿੱਚ ਲਗਾਉਣ ਵਿੱਚ ਵੀ, ਹਟਾਉਣ ਵਿੱਚ ਵੀ ਤੇ ਅੱਗੇ ਕਾਰਵਾਈ ਕਰਨ ਵਿੱਚ ਵੀ।
ਇੱਕ ਸਵਾਲ ਹੋਰ ਹੈ, ਇਹ ਦਰਸ਼ਕਾਂ ਦੇ ਵਿੱਚ ਵੀ ਲਗਾਤਾਰ ਜਿਹੜੀ ਚਰਚਾ ਦਾ ਵਿਸ਼ਾ ਬਣਿਆ ਹੋਇਆ ਵੀ ਅਗਰ ਅੰਮ੍ਰਿਤਪਾਲ ਸਿੰਘ ਚੋਣ ਜਿੱਤ ਜਾਂਦੇ ਨੇ, ਜੇਲ੍ਹ ਚੋਂ ਬੈਠ ਕੇ ਚੋਣ ਜਿੱਤ ਜਾਂਦੇ ਨੇ, ਤਾਂ ਜੇਲ੍ਹ ਤੋਂ ਬਾਹਰ ਆਉਣਾ ਉਹਨਾਂ ਦੇ ਲਈ ਆਸਾਨ ਹੋ ਜਾਊਗਾ? ਇਹ ਪੋਸੀਬਲ ਹੈ, ਮੁਮਕਿਨ ਹੈ?
ਬਿਲਕੁਲ ਬਿਲਕੁਲ, ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈ, ਕਿਉਂਕਿ ਇੱਕ ਪ੍ਰਤੀਨਿਧੀ ਜਦੋਂ ਇੱਕ ਇਲਾਕੇ ਦਾ ਬਣ ਜਾਂਦਾ ਹੈ, ਉਹਦੇ ਜਿਹੜੇ ਕੇਸਿਸ ਹੈ ਜਿਸ ਤਰ੍ਹਾਂ ਦੇ ਵੀ ਉਹਦੇ ਉੱਤੇ ਲੱਗੇ ਹੁੰਦੇ ਆ, ਪਹਿਲੀ ਗੱਲ ਤਾਂ ਉਹਦੀਆਂ ਜਿਹੜੀਆਂ ਨੇ ਕ੍ਰਾਈਟੇਰੀਆਜ਼ ਜਿਵੇਂ ਨੇ ਸਾਡੇ ਨਾ ਗ੍ਰੇਡਸ ਹੁੰਦੇ ਆ ਜੇਲ੍ਹ ਦੇ ਅੰਦਰ, A grade, B grade, C grade, ਉਹ ਕੁਆਲੀਫਿਕੇਸ਼ਨ ਦੇ ਹਿਸਾਬ ਨਾਲ, ਰੁਤਬੇ ਦੇ ਹਿਸਾਬ ਨਾਲ, ਕੋਈ IAS ਅਧਿਕਾਰੀ ਹੈ ਕਿਸੇ ਕਰਪਸ਼ਨ ਦੇ ਕੇਸ 'ਚ ਫਸ ਜਾਂਦਾ ਜਾਂ ਕੋਈ ਪਾਰਲੀਮੈਂਟੇਰੀਅਨ ਹੈ ਜਾਂ MLA ਹੈ ਜਾਂ ਕੋਈ ਮਿਨਿਸਟਰ ਹੈ ਜਾਂ ਐਕਸ ਮਿਨਿਸਟਰ ਹੈ, ਇਹਨਾਂ ਦੇ ਗ੍ਰੇਡ ਬਣੇ ਹੁੰਦੇ ਆ ਔਰ ਉਸ ਤੋਂ ਪਹਿਲੇ ਤਾਂ ਇਹਨਾਂ ਨੂੰ ਨਾਲ ਦੀ ਨਾਲ ਉਸ ਗ੍ਰੇਡ 'ਚ ਟ੍ਰਾਂਸਫਰ ਕੀਤਾ ਜਾਏਗਾ ਜੇ ਜਿੱਤ ਜਾਂਦੇ ਆ ਜੇਲ੍ਹ ਦੇ ਅੰਦਰ ਤਾਂ।
ਜੀ ਜੀ ਜੀ
ਔਰ ਉਹਨਾਂ ਨੂੰ ਉਸ ਮਤਲਬ MP ਦੀਆਂ ਸੁਵਿਧਾਵਾਂ ਜੋ ਮਿਲਦੀਆਂ ਨੇ, ਉਹਦਾ ਬਜਟ ਹੁੰਦਾ ਇੱਕ, ਉਹਦੇ DA ਹੁੰਦੇ ਆ
ਜੀ। ਮਾਫੀ ਚਾਹੁੰਦੇ ਹਾਂ, ਕੋਈ ਟੈਕਨੀਕਲ।
ਜਿਹੜੀਆਂ ਨੇ ਨੇੜੇ ਤੇੜੇ ਦਿਆਂ ਨੂੰ ਮਿਲਣ ਵਾਸਤੇ, ਤੇ ਇਹ ਚੀਜ਼ਾਂ ਜਿਹੜੀਆਂ ਨੇ ਉਹਦੇ ਵਿੱਚ ਜਿਹੜੀਆਂ ਨੇ ਆ ਜਾਂਦੀਆਂ ਨੇ।
ਹਾਂਜੀ ਜੀ ਜੀ
ਔਰ ਉਸ ਤੋਂ ਬਾਅਦ ਜਿਹੜਾ ਹੈ ਕੇਸ ਬੜਾ ਸਟਰੋਂਗ ਹੋ ਜਾਂਦਾ ਹੈ ਔਰ ਆਵਦੀ ਪਲੀ ਰੱਖਣ ਦੇ ਵਾਸਤੇ, ਔਰ ਉਸ ਤੋਂ ਬਾਅਦ ਇਹਨਾਂ ਦੀ ਰਿਹਾਈ ਵੀ ਹੋ ਸਕਦੀ।
ਜੀ ਜੀ, ਬਹੁਤ ਬਹੁਤ ਧੰਨਵਾਦ ਜੀ। ਸੋ ਇਹ ਸੀ ਸਾਡੇ ਸੀਨੀਅਰ ਪੱਤਰਕਾਰ ਪ੍ਰਮੋਦ ਛਾਬੜਾ ਜੀ, ਜਿਨ੍ਹਾਂ ਨੇ ਇਨਫੋਰਮੇਸ਼ਨ ਪੂਰੀ ਮੁਕੰਮਲ ਦੇਣ ਦੀ ਕੋਸ਼ਿਸ਼ ਕੀਤੀ ਹੈ।
ਸ਼ੁਕਰੀਆ।
ਸੋ ਮੈਂ ਦਰਸ਼ਕਾਂ ਨੂੰ ਵੀ ਅਪੀਲ ਕਰੂੰਗਾ ਵੀ ਆਪਣੇ ਕਮੈਂਟਾਂ ਦੇ ਜ਼ਰੀਏ ਜਿਹੜੀ ਰਾਏ ਹੈ ਉਹ ਜ਼ਰੂਰ ਸਾਂਝੀ ਕਰਿਓ ਵੀ ਚੋਣ ਮੈਦਾਨ ਦੇ ਵਿੱਚ ਅੰਮ੍ਰਿਤਪਾਲ ਸਿੰਘ ਦਾ ਉਤਰਨਾ, NSA ਲੱਗੀ ਹੋਈ ਹੈ, ਆਰਜੀ ਰਿਹਾਈ ਦੇ ਲਈ ਐਪਲੀਕੇਸ਼ਨ ਦੇਣਾ, ਹਾਈ ਕੋਰਟ ਦਾ ਰੁਖ ਕਰਨਾ ਤੇ ਪੰਜਾਬ ਦੀ ਸਿਆਸਤ ਇਸ ਸਮੇਂ ਖਾਸ ਕਰ ਖਡੂਰ ਸਾਹਿਬ ਦੀ ਸੀਟ ਜਿੱਥੇ ਅੰਮ੍ਰਿਤਪਾਲ ਸਿੰਘ ਆਜ਼ਾਦ ਉਮੀਦਵਾਰ ਵਜੋਂ ਚੋਣ ਲੜ ਰਹੇ ਨੇ, ਕੀ ਸਿਆਸੀ ਸਮੀਕਰਨ ਲੱਗਦੇ ਨੇ ਆਮ ਲੋਕਾਂ ਨੂੰ, ਆਵਾਮ ਨੂੰ। ਸੋ ਇਹ ਸਾਰੀ ਜਿਹੜੀ ਤੁਹਾਡੀ ਆਪਣੀ ਰਾਏ ਆ ਉਹ ਕਮੈਂਟਾਂ ਦੇ ਜ਼ਰੀਏ ਜ਼ਰੂਰ ਸਾਂਝੀ ਕਰਿਓ। ਹੋਰ ਤਾਜ਼ਾ ਜਾਣਕਾਰੀਆਂ ਤੇ ਖਬਰਾਂ ਲਈ ਦੇਖਦੇ ਰਹੋ ਹਮਦਰਦ ਟੀਵੀ।